ਮੈਂ ਜਸਪਾਲ ਸਿੰਘ, ਏਸੀਪੀ ਸੈਂਟਰ ਲੱਗਾ। ਅੱਜ ਅਸੀਂ ਅਨਗੜ੍ਹ ਦੇ ਏਰੀਏ 'ਚ ਸਾਨੂੰ ਇੱਕ ਅਹ, ਅੱਗ ਦਾ ਲੱਗਣ ਦਾ ਕੇਸ ਰਿਪੋਰਟ ਹੋਇਆ ਸੀ, ਉੱਥੇ ਸਾਰੇ ਪਹੁੰਚੇ ਹਾਂ ਅਸੀਂ ਤੇ ਇੱਥੇ ਆ ਕੇ ਦੇਖਿਆ ਇੱਕ ਪੇਂਟ ਦੀ ਫੈਕਟਰੀ ਆ ਜਿਹਨੂੰ ਅੱਗ ਲੱਗੀ ਹੋਈ ਆ ਤੇ ਅੱਗ ਬੁਝਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਫਾਇਰ ਬ੍ਰਿਗੇਡ ਦੀਆਂ ਕਾਫੀ ਗੱਡੀਆਂ ਮੌਕੇ ਤੇ ਪਹੁੰਚੀਆਂ ਹੋਈਆਂ ਨੇ। ਤੇ ਇਹ ਹਾਲੇ ਤੱਕ ਜੋ ਰਿਪੋਰਟ ਮਿਲ ਰਹੀ ਹੈ, ਉਹਦੇ ਵਿੱਚ ਲੱਗਦਾ ਵੀ ਦੋ ਜਿਹੜੇ ਵਿਅਕਤੀ ਆ, ਉਹ ਉਹਨਾਂ ਦੀ ਮੌਤ ਹੋ ਚੁੱਕੀ ਹੈ।
ਸਰ, ਕੋਈ ਜਾਨੀ ਜਾਂ ਮਾਲੀ ਨੁਕਸਾਨ ਹੋਇਆ?
ਬਾਕੀ ਜੋ ਅੱਗ ਸਾਰੀ ਬੁਝ ਜਾਊਗੀ, ਸਾਰੀ ਵਿਅਕਤੀ ਦੀ ਵੈਰੀਫਿਕੇਸ਼ਨ ਕੀਤੀ ਜਾਊਗੀ, ਉਸ ਤੋਂ ਬਾਅਦ ਸਹੀ ਢੰਗ ਨਾਲ ਦੱਸਿਆ ਜਾ ਸਕਦਾ।
ਸਰ, ਕੀ ਲੱਗਦਾ, ਕੀ ਕਾਰਨ ਹੋ ਸਕਦਾ ਅੱਗ?
ਹਾਲੇ ਤੱਕ ਅੱਗ ਦੇ ਕਾਰਨਾਂ ਦਾ ਕੁਝ ਪਤਾ ਨਹੀਂ, ਇਹ ਸਾਰਾ ਵੈਰੀਫਾਈ ਕੀਤਾ ਜਾਊਗਾ।
ਤੇ ਸਰ, ਆਹ ਜਿਹੜੀ ਫੈਕਟਰੀ ਹੈਗੀ ਹੈ ਕਿ ਲਾਇਸੈਂਸ ਹੈਗਾ ਕਿ ਨ- ਨਜਾਇਜ਼ ਤਰੀਕੇ ਨਾਲ ਚੱਲਦੀ ਹੈ?
ਇਹਦੀ ਚੈਕਿੰਗ ਦੁਬਾਰਾ ਕੀਤੀ ਜਾਊਗੀ ਜੀ।
ਤੇ ਸਰ, ਇਹਦਾ ਕੋਈ ਓਨਰ ਜਾਂ ਮਾਲਕ ਹਾਲ ਤੱਕ ਇੱਥੇ ਕੋਈ ਆਇਆ ਕਿ ਨਹੀਂ ਆਇਆ?
ਬਿਲਕੁਲ, ਸਾਰੇ ਹੈਗੇ ਜੀ, ਇਹਦੇ ਵਿੱਚ ਓਨਰ ਵੀ ਹੋਊਗਾ, ਲੇਕਿਨ ਅਜੇ ਤੱਕ ਸਾਨੂੰ ਅਸੀਂ ਉਹਨੂੰ ਮਿਲ ਨਹੀਂ ਪਾਏ ਜੀ।
ਨਾਮ ਦੱਸੋ।
ਮੇਰਾ ਨਾਮ ਦਿਲਬਾਗ ਸਿੰਘ ਹੈ ਜੀ।
ਹਾਂਜੀ ਸਰ, ਸਰ ਅੱਜ ਕੀ ਹੋਇਆ? ਬਹੁਤ ਵੱਡਾ ਹੀ
ਤੇ ਦਸ ਕੁ ਵਜੇ ਸਾਨੂੰ ਫਾਇਰ ਬ੍ਰਿਗੇਡ ਕੰਟਰੋਲ ਰੂਮ ਤੇ ਇਤਲਾਹ ਮਿਲੀ ਵੀ ਅਨਗੜ੍ਹ ਦੇ ਲਾਗੇ ਕੋਈ ਗੋਦਾਮ ਹੈ ਪੇਂਟ ਦਾ, ਉਹ 'ਚ ਅੱਗ ਲੱਗੀ ਹੈ। ਫੌਰਨ ਮੌਕੇ ਤੇ ਪੰਜ ਛੇ ਗੱਡੀਆਂ ਲੈ ਕੇ ਆਏ ਆ ਤੇ ਅੱਗ ਜ਼ਿਆਦਾ ਹੋਣ ਕਰਕੇ ਅਸੀਂ ਖੁਦ ਆਏ ਆ, ਪ੍ਰਸ਼ਾਸਨ ਆਇਆ, ਏਡੀਸੀ ਸਾਹਿਬ ਆਏ, ਸਾਰੇ ਆਏ ਆ ਤੇ ਅੱਗ ਤੇ ਹੁਣ ਦੇਖੋ ਕੰਟਰੋਲ ਹੈ।
ਤੇ ਸਰ, ਕਿੰਨੇ ਕੁ ਇੱਥੇ ਉਹ ਹਾਦਸੇ ਵਿੱਚ ਹੋਏ ਆ ਵਾਰਦਾਤ?
ਨਹੀਂ, ਅੱਗ ਵਾਰਦਾਤ ਦੇ ਵਿੱਚ ਦੋ ਬੰਦੇ ਅੰਦਰ ਅੱਗ ਬੁਝਾਉਣ ਗਏ ਸੀ, ਜਦੋਂ ਬਹੁਤ ਜ਼ਿਆਦਾ ਅੱਗ ਘੱਟ ਸੀ, ਰੇਤ ਰੂਤ ਪਾਉਣ ਗਏ, ਅੰਦਰ ਹੀ ਅੱਗ 'ਚ ਘਿਰ ਗਏ ਆ ਤੇ ਅੰਦਰ ਹੀ ਕੈਜੂਅਲਟੀ ਹੋ ਗਈ। ਇੱਕ ਕੈਜੂਅਲਟੀ ਕੱਢ ਲਈ ਆ ਤੇ ਇੱਕ ਕੈਜੂਅਲਟੀ ਅੰਦਰ ਆ ਕੱਢ ਰਹੇ ਆ।
ਬਲਾਸਟ ਹੋਇਆ ਕੋਈ?
ਉਹ ਜਿਹੜੇ ਤੇਲ ਦੇ ਤਿੰਨਰ ਦੇ ਡਰਮ ਸੀ, ਉਹ ਬਲਾਸਟ ਕਰ ਰਹੇ ਆ ਜੀ, ਇਸ ਕਰਕੇ ਟਾਈਮ ਲੱਗ ਰਿਹਾ ਥੋੜ੍ਹਾ ਜਿਹਾ।
ਤੇ ਦਰਵਾਜ਼ਾ ਵਗੈਰਾ ਕਹਿੰਦੇ ਅੰਦਰੋਂ ਲੋਕ ਹੈਗਾ ਸੀ।
ਇਧਰੋਂ ਬਾਹਰੋਂ ਲੋਕ ਕੀਤਾ ਸੀ ਇਹਨਾਂ ਨੇ, ਉਹਨਾਂ ਕੋਲ ਨਿਕਲਿਆ ਨਹੀਂ ਗਿਆ ਜੀ ਅੰਦਰੋਂ। ਜੇ ਕੁੰਡਾ ਲੱਗਾ ਹੁੰਦਾ ਯਾਰ, ਖੋਲ ਕੇ ਸ਼ਾਇਦ ਬਾਹਰ ਆ ਜਾਂਦੇ। ਬਿਲਕੁਲ ਗੇਟ ਤੇ ਲੱਗੇ।
ਤੁਹਾਨੂੰ ਲੱਗਦਾ ਕਿ ਇੱਥੇ ਇੱਥੇ ਫੈਕਟਰੀ ਨਜਾਇਜ਼ ਤਰੀਕੇ ਨਾਲ ਹੀ ਸੀ?
ਇਹ ਤੇ ਹੁਣ ਦੇਖਣਾ ਪਏਗਾ ਜੀ, ਤੁਹਾਨੂੰ ਨਜਾਇਜ਼ ਹੈ ਕਿ ਜਾਂ ਕਾਗਜ਼ਾਂ ਦਾ ਪਤਾ ਲੱਗੇਗਾ, ਦੇਖ ਕੇ ਪਤਾ ਲੱਗੇਗਾ।
ਤੇ ਇਸ ਫੈਕਟਰੀ ਦੇ ਮਾਲਕ ਇੱਥੇ ਆਇਆ ਕਿ ਨਹੀਂ ਆਇਆ?
ਮਾਲਕ ਨਹੀਂ ਕੋਈ ਦੱਸਿਆ ਜੀ ਅਜੇ।
ਹਾਲੇ ਤੱਕ ਮਾਲਕ ਨਹੀਂ ਆਇਆ।
ਮਾਲਕ ਕੋਈ ਨਹੀਂ ਦੱਸਿਆ ਜੀ।
ਤੇ ਪ੍ਰਸ਼ਾਸਨ ਨੇ ਉਹਨਾਂ ਨੂੰ ਕੋਈ ਕਾਲ ਕੀਤੀ ਨਹੀਂ?
ਆਂਢੀ ਗੁਆਂਢੀ ਸਾਡੀ ਮਦਦ ਕਰ ਰਹੇ ਆ ਜੀ ਕਿ ਕਿੰਨੇ ਬੰਦੇ ਆ, ਕਿੱਧਰ ਆ ਗਿਆ, ਕਿੱਧਰ ਰਸਤਾ ਵਾ, ਸਾਰਾ ਕੁਝ ਉਹੀ ਗਾਈਡ ਕਰ ਰਹੇ।
ਠੀਕ ਹੈ।
Thank you.